ਹੁਣ ਇੱਕ ਨਵਾਂ ਪ੍ਰੋਗਰਾਮ ਉਲੀਕ ਦਿੱਤਾ, 21 ਫਰਵਰੀ ਨੂੰ ਸਾਰੇ ਚੰਡੀਗੜ੍ਹ 'ਚ ਮਾਰਚ ਕੀਤਾ ਜਾਊਗਾ।
ਅਫਸਰਸ਼ਾਹੀ ਇੱਕੋ ਗੱਲ ਕਹਿੰਦੀ ਹੈ ਵੀ ਇੱਥੇ ਸ਼ਾਇਦ ਪੰਜਾਬੀਆਂ ਦੀ ਘੱਟ ਗਿਣਤੀ ਹੈ ਜੀ ਜਾਂ ਪੰਜਾਬੀਆਂ ਦੀ, ਉਹ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ। ਅਸੀਂ 21 ਫਰਵਰੀ ਨੂੰ ਦੱਸਾਂਗੇ ਵੀ ਪੰਜਾਬੀ ਕਿੰਨੇ ਘੱਟ ਹੈ। ਆਪਣੇ ਮੈਨੀਫੈਸਟੋ 'ਚ ਵੀ ਇਹ ਪਾਉਣ ਤੋਂ ਡਰਦੇ ਹੈ ਵੀ ਪੰਜਾਬੀ ਦਾ ਮੁੱਦਾ ਅਸੀਂ ਆਪਣੇ ਮੈਨੀਫੈਸਟੋ 'ਚ ਪਾਈਏ ਨਾ ਪਾਈਏ। ਜਦੋਂ ਇਲੈਕਸ਼ਨ ਆਉਂਦਾ, ਸਾਨੂੰ ਉੱਦਾਂ ਸਾਡੀ ਮੀਟਿੰਗਾਂ 'ਚ ਸਾਨੂੰ ਵਾਅਦੇ ਕਰ ਦਿੰਦੇ ਆ ਵੀ ਹਾਂਜੀ, ਪੰਜਾਬੀ ਅਸੀਂ ਲਾਗੂ ਕਰਾਵਾਂਗੇ, ਅਸੀਂ ਤੁਹਾਡੀ ਪੰਜਾਬੀਆਂ ਦੀ ਡਿਮਾਂਡ ਪੂਰੀ ਕਰਾਵਾਂਗੇ, ਪਰ ਇਲੈਕਸ਼ਨ ਤੋਂ ਬਾਅਦ ਵੋਟਾਂ ਜਿੱਤ ਕੇ ਉਹ ਸਾਨੂੰ ਕੋਈ ਸਾਨੂੰ ਮਿਲਣ ਤੱਕ ਸਾਨੂੰ ਸਮਾਂ ਨਹੀਂ ਦਿੰਦਾ।
1966 ਤੋਂ ਤੁਹਾਡੇ ਨਾਲ ਧੱਕਾ ਹੋਇਆ, ਕਾਰਨ ਕੀ ਹੈ? ਇੰਨੇ ਸਾਲ ਨਿਕਲ ਗਏ, ਦਹਾਕੇ ਨਿਕਲ ਗਏ, ਪਰ ਤੁਹਾਡੀ ਮਾਂ ਬੋਲੀ ਜਿਹੜੀ ਆ, ਜਿਹੜੀ ਰੋਲੀ ਜਾ ਰਹੀ ਆ, ਅੱਜ ਤੱਕ ਤੁਹਾਨੂੰ ਨਹੀਂ ਮਿਲੀ।
ਪੰਜਾਬੀ ਇੱਥੇ ਬਹੁਤੀ ਘੱਟ ਗਿਣਤੀ 'ਚ ਨਹੀਂ ਹੈਗੇ ਓਨੇ, ਸਿਰਫ ਅਵੇਸਲੇ ਹੈਗੇ ਆ, ਪਰ ਘੱਟ ਗਿਣਤੀ 'ਚ ਨਹੀਂ ਆ। ਇਸ ਵਾਰ ਅਸੀਂ ਉਹਨਾਂ ਨੂੰ ਜਾਗਰੂਕ ਕਰਾਂਗੇ ਔਰ ਆਪਣੇ ਉਹਨਾਂ 'ਚ ਲੈ ਕੇ ਆਵਾਂਗੇ।
ਜਦੋਂ ਤੁਹਾਡੀ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਹੀ ਅੰਗਰੇਜ਼ੀ ਹੈ, ਜਦੋਂ ਚੰਡੀਗੜ੍ਹ ਦੇ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਪੱਖੀ ਮਾਹੌਲ ਹੀ ਨਹੀਂ ਮਿਲੇਗਾ, ਤੇ ਫਿਰ ਦਿਲ ਟੁੱਟੇ ਨੇ ਕਿ ਤੁਹਾਡੇ ਦਿਲ ਤੋੜਤੇ ਨੇ?
ਪੰਜਾਬੀਆਂ ਦੇ ਵਿੱਚ ਕੋਈ ਸਰਦਾਰ ਜੀ ਜਾਂ ਸਿੱਖ ਭਾਈਚਾਰਾ ਹੀ ਨਹੀਂ ਆਉਂਦਾ, ਇਹਦੇ 'ਚ ਸਾਰੇ ਭਾਈਚਾਰੇ ਆਉਂਦੇ। ਹਿੰਦੂ ਭਾਈਚਾਰਾ ਸ਼ੁਰੂ ਤੋਂ ਜਿਹੜੇ ਇੱਥੇ ਬੈਠੇ ਹਾਂ, ਅਸੀਂ ਇਕੱਠੇ ਹੀ ਰਹੇ ਹਾਂ ਸਾਰੇ, ਤੇ ਪੰਜਾਬੀ ਪੜ੍ਹੇ, ਪੰਜਾਬੀ 'ਚ ਸਾਰੇ ਕੰਮ ਹੁੰਦੇ, ਸਾਡੇ ਤਾਂ ਵਿਆਹਾਂ ਦੇ ਕਾਰਡ ਤੱਕ ਪੰਜਾਬੀ 'ਚ ਹੁੰਦੇ।
ਹਰੇਕ ਖੇਤਰ ਕੀ ਬੋਲੀ ਕੇ ਵਿੱਚ ਕੰਮਕਾਰ ਹੋਣਾ ਚਾਹੀਦਾ ਔਰ ਬੋਲਚਾਲ ਅਫਸਰਾਂ ਕੀ ਉਹਨਾਂ ਗੈਲ ਖੇਤਰੀ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ। ਪਰ ਇਹ ਸਮਝ ਨਹੀਂ ਆ ਰਹੀ ਵੀ ਉੱਪਰਲੇ ਦਿਲ ਤੇ ਕਹਿ ਰਹੇ ਕਿ ਜਾਂ ਅਸਲ ਵਿੱਚ ਕਹਿ ਰਹੇ।
ਸ਼ੀਸ਼ਾ ਬੋਲਦਾ ਸੱਚ। ਪੰਜਾਬ ਦੀ ਧਰਤੀ ਤੇ ਬਣੇ ਚੰਡੀਗੜ੍ਹ 'ਚ ਪੰਜਾਬੀ ਭਾਸ਼ਾ ਕਿਉਂ ਗਾਇਬ ਹੈ? ਇਹ ਸਵਾਲ ਪਿਛਲੇ 56-57 ਸਾਲਾਂ ਤੋਂ ਉੱਠਦਾ ਆ ਰਿਹਾ, ਪਰ ਅੱਜ ਤੱਕ ਇਹਦਾ ਕੋਈ ਹੱਲ ਨਹੀਂ ਨਿਕਲਿਆ। ਔਰ ਚੰਡੀਗੜ੍ਹ ਪੰਜਾਬੀ ਮੰਚ ਦਹਾਕਿਆਂ ਤੋਂ ਸੰਘਰਸ਼ ਕਰਦਾ ਆ ਰਿਹਾ ਤੇ ਹੁਣ ਮੰਚ ਨੇ ਐਲਾਨ ਕੀਤਾ 21 ਫਰਵਰੀ 2024 ਨੂੰ ਮਾਂ ਬੋਲੀ ਦਿਵਸ ਤੇ ਸਾਰੇ ਚੰਡੀਗੜ੍ਹ 'ਚ ਰੋਸ ਮਾਰਚ ਕੀਤਾ ਜਾਊਗਾ। ਕਿਉਂ ਕੀਤਾ ਜਾਊਗਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਮੰਚ ਦੇ ਸਾਰੇ ਜਿਹੜੇ ਲੀਡਰ ਇੱਥੇ ਮੌਜੂਦ ਨੇ। ਸੁਖਜੀਤ ਜੀ, ਹੁਣ ਇੱਕ ਨਵਾਂ ਪ੍ਰੋਗਰਾਮ ਉਲੀਕ ਦਿੱਤਾ, 21 ਫਰਵਰੀ ਨੂੰ ਸਾਰੇ ਚੰਡੀਗੜ੍ਹ 'ਚ ਮਾਰਚ ਕੀਤਾ ਜਾਊਗਾ।
ਬਿਲਕੁਲ, ਅਸੀਂ ਧਰਨੇ ਦੇ ਕੇ ਦੇਖ ਲਏ ਜੀ, ਲੀਡਰਾਂ ਨੂੰ ਮਿਲ ਕੇ ਦੇਖ ਲਏ, ਮੈਮੋਰੈਂਡਮ ਦੇ ਕੇ ਦੇਖ ਲਏ। ਹੁਣ ਸਾਡਾ ਇੱਕ ਵੱਡਾ ਪ੍ਰੋਗਰਾਮ ਹੈ ਕਿਉਂਕਿ ਇਲੈਕਸ਼ਨ ਆਉਣ ਵਾਲਾ ਹੈ। ਲੀਡਰਾਂ ਨੂੰ ਔਰ ਅਫਸਰਸ਼ਾਹੀ ਇੱਕੋ ਗੱਲ ਕਹਿੰਦੀ ਹੈ ਵੀ ਇੱਥੇ ਸ਼ਾਇਦ ਪੰਜਾਬੀਆਂ ਦੀ ਘੱਟ ਗਿਣਤੀ ਹੈ ਜੀ ਜਾਂ ਪੰਜਾਬੀਆਂ ਦੀ, ਉਹ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ। ਅਸੀਂ 21 ਫਰਵਰੀ ਨੂੰ ਦੱਸਾਂਗੇ ਵੀ ਪੰਜਾਬੀ ਕਿੰਨੇ ਘੱਟ ਹੈ। ਉਹ ਇਹਨਾਂ ਦੀ ਸੜਕਾਂ ਚਾਹੇ ਜਾਮ ਹੋਣ, ਚਾਹੇ ਕੁਛ ਵੀ ਹੋਏ, ਅਸੀਂ 21 ਫਰਵਰੀ ਕੌਮਾਂਤਰੀ ਮਾਂ ਬੋਲੀ ਦਿਵਸ 'ਤੇ ਚੰਡੀਗੜ੍ਹ ਪੰਜਾਬੀ ਮੰਚ ਇੱਕ ਬਹੁਤ ਵੱਡਾ ਮਾਰਚ ਚੰਡੀਗੜ੍ਹ ਦੀ ਇਸ ਧਰਤੀ 'ਤੇ ਕੱਢੇਗਾ। ਔਰ ਇਹ ਸਾਡੀ ਮੰਗ ਹੈ ਵੀ ਅਸੀਂ ਚੰਡੀਗੜ੍ਹ 'ਚ ਪੰਜਾਬੀ ਨੂੰ ਲਾਗੂ ਕਰਾਵਾਂਗੇ। ਔਰ ਚੰਡੀਗੜ੍ਹ ਦੇ ਜਿਹੜੇ ਅਫਸਰ ਹੈ, ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਸ਼ਾਇਦ ਚੰਡੀਗੜ੍ਹ ਦੇ ਪੰਜਾਬੀ ਨਹੀਂ ਇੱਥੇ ਹੈਗੇ ਆ, ਕਈਆਂ ਦੇ ਸਾਡੇ ਵੀ ਲੋਕ ਕਹਿ ਦਿੰਦੇ ਨੇ ਵੀ ਪੰਜਾਬੀ ਘੱਟ ਗਿਣਤੀ ਹੈ, ਐਸਾ ਕੁਛ ਨਹੀਂ ਹੈ ਜੀ। ਅੱਜ ਵੀ ਪਿੰਡਾਂ 'ਚ ਜਾ ਕੇ ਦੇਖ ਲਓ, ਸ਼ਹਿਰ 'ਚ ਜਾ ਕੇ ਲਓ, ਪੰਜਾਬੀਆਂ ਦੀ ਬਹੁਤਾਤ ਗਿਣਤੀ ਹੈ। ਔਰ ਕਿਤੇ ਨਾ ਕਿਤੇ ਜਿਹੜਾ ਅੱਜ ਦਾ ਨੌਜਵਾਨ ਹੈ, ਉਹਦੇ ਅੰਦਰ ਕਿਤੇ ਨਾ ਕਿਤੇ ਚਿਣਗ ਪੰਜਾਬੀ ਦੀ ਜਗੀ ਹੋਈ ਹੈ, ਉਹਨੂੰ ਕਿਤੇ ਪੰਜਾਬੀ ਮਿਲ ਨਹੀਂ ਰਹੀ। ਅਤੇ ਇਸ ਲਈ ਅਸੀਂ 21 ਫਰਵਰੀ ਦਾ ਦਿਨ ਨਿਯਤ ਕਰਿਆ ਅਤੇ ਇਹਨਾਂ ਅਫਸਰਾਂ ਨੂੰ ਅਤੇ ਆਉਣ ਵਾਲੇ ਇਲੈਕਸ਼ਨ ਦੇ ਲੀਡਰ ਜਿਹੜੇ ਅੱਜ ਆਪਣੇ ਮੈਨੀਫੈਸਟੋ 'ਚ ਵੀ ਇਹ ਪਾਉਣ ਤੋਂ ਡਰਦੇ ਹੈ ਵੀ ਪੰਜਾਬੀ ਦਾ ਮੁੱਦਾ ਅਸੀਂ ਆਪਣੇ ਮੈਨੀਫੈਸਟੋ 'ਚ ਪਾਈਏ ਨਾ ਪਾਈਏ। ਜਦੋਂ ਇਲੈਕਸ਼ਨ ਆਉਂਦਾ, ਸਾਨੂੰ ਉੱਦਾਂ ਸਾਡੀ ਮੀਟਿੰਗਾਂ 'ਚ ਸਾਨੂੰ ਵਾਅਦੇ ਕਰ ਦਿੰਦੇ ਆ ਵੀ ਹਾਂਜੀ ਪੰਜਾਬੀ ਅਸੀਂ ਲਾਗੂ ਕਰਾਵਾਂਗੇ, ਅਸੀਂ ਤੁਹਾਡੀ ਪੰਜਾਬੀਆਂ ਦੀ ਡਿਮਾਂਡ ਪੂਰੀ ਕਰਾਵਾਂਗੇ, ਪਰ ਇਲੈਕਸ਼ਨ ਤੋਂ ਬਾਅਦ ਵੋਟਾਂ ਜਿੱਤ ਕੇ ਉਹ ਸਾਨੂੰ ਮਿਲਣ ਤੱਕ ਸਾਨੂੰ ਸਮਾਂ ਨਹੀਂ ਦਿੰਦਾ। ਪਰ ਹੁਣ 21 ਫਰਵਰੀ ਅਸੀਂ ਦੱਸਾਂਗੇ।
ਕਿਵੇਂ ਦੱਸੋਗੇ? ਮਾਰਚ ਕਿੱਦਾਂ ਕਰੋਗੇ? ਪੈਦਲ ਮਾਰਚ ਕਰੋਗੇ, ਮੋਟਰਸਾਈਕਲਾਂ 'ਤੇ ਕਰੋਗੇ, ਕਾਰਾਂ 'ਤੇ ਕਰੋਗੇ?
ਦੇਖੋ, ਉਸ 'ਚ ਪੈਦਲ ਵੀ ਹੋਣਗੇ, ਸਕੂਟਰ ਕਾਰਾਂ ਵੀ ਹੋਣਗੀਆਂ, ਸਭ ਕੁਝ ਹੋਏਗਾ। ਜੋ ਜਿਹਦੇ ਕੋਲ ਸਾਧਨ ਹੈ ਉਸ ਤਰ੍ਹਾਂ ਕਹੂਗਾ, ਕਿਉਂਕਿ ਉਸ ਜਦੋਂ ਲੋਕਾਂ ਦਾ ਇਕੱਠ ਹੋ ਜਾਂਦਾ ਫਿਰ ਉਹ ਦੇਖਦਾ ਨਹੀਂ ਹੈ ਵੀ ਇਕੱਠ ਵੀ ਪੈਦਲ ਤੁਰਨਾ ਹੈ, ਗੱਡੀਆਂ 'ਤੇ ਤੁਰਨਾ ਹੈ। ਸੋ ਐਸਾ ਹੋਣ ਵਾਲਾ 21 ਫਰਵਰੀ ਨੂੰ।
ਜੋਗਾ ਸਿੰਘ ਜੀ, ਹੁਣ ਤੁਸੀਂ ਫਿਰ ਇਸ ਸੰਘਰਸ਼ ਨੂੰ 2024 ਤੱਕ ਲੈ ਕੇ ਜਾ ਰਹੇ ਜੇ, 1966 ਤੋਂ ਤੁਹਾਡੇ ਨਾਲ ਧੱਕਾ ਹੋਇਆ, ਕਾਰਨ ਕੀ ਹੈ? ਇੰਨੇ ਸਾਲ ਨਿਕਲ ਗਏ, ਦਹਾਕੇ ਨਿਕਲ ਗਏ, ਪਰ ਤੁਹਾਡੀ ਮਾਂ ਬੋਲੀ ਜਿਹੜੀ ਆ, ਜਿਹੜੀ ਰੋਲੀ ਜਾ ਰਹੀ ਆ, ਅੱਜ ਤੱਕ ਤੁਹਾਨੂੰ ਨਹੀਂ ਮਿਲੀ।
ਸਰ, ਪੰਜਾਬੀ ਨੂੰ ਇਗਨੋਰ ਕੀਤਾ ਗਿਆ ਹਰ ਮਸਲੇ 'ਤੇ, ਔਰ ਪੰਜਾਬੀ ਦੇ ਮਸਲੇ 'ਤੇ ਤਾਂ ਸਾਡੇ ਆਪਣੇ ਪੰਜਾਬੀਆਂ ਨੇ ਵੀ ਇੰਨੀ ਸੰਵੇਦਨਸ਼ੀਲਤਾ ਨਹੀਂ ਦਿਖਾਈ ਜਿੰਨੀ ਦਿਖਾਉਣੀ ਚਾਹੀਦੀ ਸੀ। ਪਰ ਹੁਣ ਅਸੀਂ ਇੱਕ ਤਾਂ ਇਲੈਕਸ਼ਨ ਦਾ ਮੋਡ ਚੱਲ ਰਿਹਾ, ਉਸ 'ਤੇ ਵੀ ਅਸੀਂ ਇਸ ਨੂੰ ਚਾਹੁੰਦੇ ਹਾਂ ਵੀ ਇਸ ਇਸ਼ੂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਉਠਾਈਏ। ਔਰ ਅਸੀਂ ਇਸ ਤੋਂ ਪਹਿਲਾਂ ਨਾ ਜਦੋਂ ਮਾਰਚ ਕਰਨਾ, ਪ੍ਰਧਾਨ ਜੀ ਨੇ ਦੱਸਿਆ, ਉਸ ਤੋਂ ਪਹਿਲਾਂ ਅਸੀਂ ਹਰ ਪੰਜਾਬੀ ਨੂੰ ਕੋਸ਼ਿਸ਼ ਕਰਾਂਗੇ ਮਿਲੇ ਔਰ ਉਹਨੂੰ ਜਾਗਰੂਕ ਕਰਨ ਦੀ, ਉਹਨੂੰ ਚੇਤਨ ਕਰਨ ਦੀ, ਤਾਂ ਕਿ ਸਾਡਾ ਮਾਰਚ ਇੱਕ ਇਹੋ ਜਿਹਾ ਬਣੇ ਜਿਹੜੇ ਨੂੰ ਨੋਟਿਸ ਕਰੇ ਬਿਨਾਂ ਰਹਿ ਹੀ ਨਾ ਸਕੇ ਸਰਕਾਰ। ਔਰ ਸਰਕਾਰ ਨਹੀਂ, ਬਾਕੀ ਜਿਹੜੇ ਸਰਕਾਰ 'ਚ ਹੋਰ ਬੈਠੇ ਆ, ਜਿਹੜੇ ਕਿ ਸਲਾਹਾਂ ਦਿੰਦੇ ਆ ਵੀ ਹਾਂ ਇੱਥੇ ਪੰਜਾਬੀ ਦੀ ਤੇ ਵੋਟ ਹੀ ਘੱਟ ਹੈ, ਗਿਣਤੀ ਉਹ ਘੱਟ ਹੈ, ਉਹਨਾਂ ਵਾਸਤੇ। ਔਰ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਬਹੁਤ ਲੋਕਾਂ ਨੂੰ ਇਹ ਗਲਤਫਹਿਮੀ ਹੈ ਵੀ ਜਿਹੜੇ ਸਰਦਾਰ ਹੈ ਉਹੀ ਪੰਜਾਬੀ ਬੋਲਦੇ ਆ, ਐਸੀ ਕੋਈ ਗੱਲ ਨਹੀਂ ਹੈਗੀ। ਇੱਥੇ ਹਿੰਦੂ ਵੀ ਬਹੁ ਗਿਣਤੀ 'ਚ ਕਾਫੀ ਹੈ ਜਿਹੜੇ ਪੰਜਾਬ ਦੇ, ਹਰਿਆਣੇ ਦੇ ਰਹਿਣੇ ਆ, ਜਿਹੜੇ ਪੰਜਾਬੀ ਬੋਲਦੇ ਆ, ਔਰ ਹੋਰ ਕਮਿਊਨਿਟੀਆਂ 'ਚ ਵੀ ਹੈਗੇ ਆ। ਇਸ ਕਰਕੇ ਪੰਜਾਬੀ ਇੱਥੇ ਬਹੁਤ ਹੀ ਘੱਟ ਗਿਣਤੀ 'ਚ ਨਹੀਂ ਹੈਗੇ, ਉਹਨੇ ਸਿਰਫ ਅਵੇਸਲੇ ਹੈਗੇ ਆ, ਪਰ ਘੱਟ ਗਿਣਤੀ 'ਚ ਨਹੀਂ ਆ। ਇਸ ਵਾਰ ਅਸੀਂ ਉਹਨਾਂ ਨੂੰ ਜਾਗਰੂਕ ਕਰਾਂਗੇ ਔਰ ਆਪਣੇ ਉਹਨਾਂ 'ਚ ਲੈ ਕੇ ਆਵਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਇਹਦਾ ਕੋਈ ਕਿਤੇ ਨਾ ਕਿਤੇ ਮਸਲਾ ਲੱਗੇ। ਔਰ ਜਿਹੜੇ ਪੋਲੀਟੀਕਲ ਲੋਕ ਹੈ, ਜਿਹੜੇ ਜਿਵੇਂ ਪਿਛਲੀ ਵਾਰ ਵੀ ਸਾਨੂੰ ਵਾਅਦਾ ਕਰਿਆ ਸੀ, ਉਹਨਾਂ ਨੂੰ ਵੀ ਅਸੀਂ ਯਾਦ ਕਰਾਵਾਂਗੇ। ਅਗਲਿਆਂ ਤੋਂ ਅਸੀਂ ਜ਼ਿਆਦਾ ਕਮਿਟਮੈਂਟ ਲਵਾਂਗੇ, ਉਹ ਪਹਿਲਾਂ ਵਾਲੀ ਕਮਿਟਮੈਂਟ ਨਹੀਂ ਰੱਖਾਂਗੇ।
ਇਹ ਆਮ ਦੇਖਣ 'ਚ ਆਇਆ ਵੀ ਜਦੋਂ ਤੁਹਾਡਾ ਸੰਘਰਸ਼ ਹੁੰਦਾ, ਕੋਈ ਧਰਨਾ ਰੈਲੀ ਹੁੰਦੀ ਹੈ, ਉੱਥੇ ਪਿੰਡਾਂ ਦੇ ਲੋਕ ਜ਼ਿਆਦਾ ਦੇਖਦੇ ਨੇ, ਚੰਡੀਗੜ੍ਹ ਦੇ ਸ਼ਹਿਰੀ ਲੋਕ ਬਹੁਤ ਘੱਟ ਹੁੰਦੇ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਹੈ ਜੀ, ਜਿਹੜਾ ਸ਼ਹਿਰੀ ਲਾਈਫ ਸਟਾਈਲ ਹੈ, ਉਹ ਬੜਾ ਮਤਲਬ ਇੱਕ ਸੁੰਕੜ ਜਿਹੀ ਜਾਂਦਾ, ਸੰਕੀਰਨ ਹੋ ਜਾਂਦਾ, ਛੋਟਾ ਹੋ ਜਾਂਦਾ, ਆਪਣੇ ਆਪ 'ਚ ਆ ਜਾਂਦੇ ਆ। ਜਿਹੜੇ ਪੇਂਡੂ ਲੋਕ ਆ, ਪੇਂਡੂ ਤਾਂ ਜੇ ਬਾਹਰ ਕਿਤੇ ਖੜਕਾ ਹੋਵੇ ਨਾ, ਬੰਬ ਵੀ ਚੱਲਦੇ, ਉਹ ਵੀ ਦੇਖਣ ਜਾਂਦੇ ਆ, ਤੇ ਸ਼ਹਿਰੀ ਅੰਦਰ ਨੂੰ ਆਉਂਦੇ ਆ ਜੇ ਬਾਹਰ ਕਿਤੇ ਇਹੋ ਜਿਹੀ ਗੱਲ ਹੋ ਜੇ। ਇਹ ਪਿੰਡਾਂ ਵਾਲਿਆਂ ਦੀ ਮਾਨਸਿਕਤਾ ਹੈ, ਪੰਜਾਬੀਆਂ ਦੀ ਖਾਸ ਕਰ, ਵੀ ਜੋ ਕੁਝ ਹੁੰਦਾ ਉਹਨੂੰ ਦੇਖਣ ਜਾਂਦੇ ਆ। ਔਰ ਇਹ ਸ਼ਹਿਰੀ ਲੋਕ ਆਪਣੇ ਬੱਚਿਆਂ ਨੂੰ ਵੀ ਕਹਿ ਦਿੰਦੇ, ਅੰਦਰ ਚਲੋ ਜੀ, ਅੰਦਰ ਚਲੋ, ਅੰਦਰ ਚਲੋ। ਇਹ ਵੀ ਨਹੀਂ ਪਤਾ ਹੁੰਦਾ ਬਾਹਰ ਚਾਹੇ ਟਾਇਰ ਹੀ ਫਟਾ ਹੋਵੇ।
ਪਰ ਇੰਨੀ ਗੱਲ ਤੇ ਨਹੀਂ, ਜਿਹੜੇ ਸੈਕਟਰਾਂ 'ਚ ਰਹਿੰਦੇ ਨੇ ਉਹ ਸ਼ਹਿਰੀ ਲੋਕ ਕਿਹੜੇ ਵੀ ਕਿਤੇ ਉਹ ਵਲਾਇਤ ਤੋਂ ਆਏ ਨੇ, ਉਹ ਪਿੰਡਾਂ 'ਚੋਂ ਹੀ ਆਏ ਨੇ।
ਨਹੀਂ, ਬਹੁਤ ਲੋਕਾਂ ਨੂੰ ਤਾਂ ਇਹ ਮੁਤਾਲਬਾ ਰਹਿੰਦਾ, ਦਿਮਾਗ 'ਚ ਗਲਤਫਹਿਮੀ ਰਹਿੰਦੀ ਹੈ ਵੀ ਅਸੀਂ ਪੇਂਡੂ ਨਹੀਂ ਹੈਗੇ, ਵੀ ਐਵੇਂ ਉੱਥੇ ਦੇਖਣ ਚਲੇ ਜਾਈਏ ਪੰਜਾਬੀ ਦੇ ਕਈ ਲੋਕਾਂ ਦੇ ਹਾਲੇ ਵੀ ਦਿਮਾਗ 'ਚ ਇਹ ਹੈਗਾ ਵੀ ਪੰਜਾਬੀ ਦਾ ਕੋਈ ਮਸਲਾ ਹੀ ਨਹੀਂ ਹੈਗਾ। ਬਹੁਤ ਲੋਕ ਐਂ ਸੋਚਦੇ ਪੰਜਾਬੀ ਕੋਈ ਮਸਲਾ ਨਹੀਂ ਹੈਗਾ, ਬੋਲਦੇ ਤਾਂ ਹੈ ਅਸੀਂ ਪੰਜਾਬੀ। ਉਹ ਭਲੇ ਮਾਣਸੋ, ਪੰਜਾਬੀ ਨੂੰ ਅਸੀਂ ਇਸ ਪੱਧਰ 'ਤੇ ਜਿੱਥੋਂ ਖਤਮ ਹੋ ਰਹੀ ਹੈ, ਜਿਹਨੂੰ ਪ੍ਰਫੁੱਲਤ ਕਰਨਾ ਆ ਜਾਂਦਾ, ਜਿਹਦੀ ਸਰਪ੍ਰਸਤੀ ਇੱਥੇ ਦੀ ਸਰਕਾਰ ਨੂੰ ਕਰਨੀ ਚਾਹੀਦੀ, ਉਹ ਤਾਂ ਕਰ ਨਹੀਂ ਰਹੀ ਹੈ। ਇੱਥੇ ਦੇ ਲੋਕ ਖੁਦ ਨਹੀਂ ਜਾਗਰੂਕ ਹੋ ਰਹੇ। ਉਹ ਬਹੁਤ ਬੜਾ ਮਸਲਾ ਹੈ, ਛੋਟਾ ਨਹੀਂ ਹੈਗਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਪਰ ਜੋਗਾ ਸਿੰਘ ਜੀ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਨੂੰ ਜਿਹੜੀ ਤੁਹਾਡੀ ਗੱਲ ਹਜ਼ਮ ਨਹੀਂ ਹੋ ਰਹੀ। ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਸੂਰਜ ਡੁੱਬਦਾ ਸੀ ਤੇ ਚੰਡੀਗੜ੍ਹ ਦੇ ਸਾਰੇ ਚੌਂਕਾਂ ਤੇ ਸ਼ਹਿਰੀ ਲੋਕ ਆ ਕੇ ਕਿਸਾਨੀ ਦਾ ਝੰਡਾ ਫੜ ਕੇ ਨਾਅਰੇ ਲਾਉਂਦੇ ਸੀ। ਲੱਗਦਾ ਨਹੀਂ ਕਿਤੇ ਕਿਤੇ ਮੰਚ 'ਚ ਕਿਤੇ ਘਾਟ ਆ ਵੀ ਅਪਰੋਚ ਨਹੀਂ ਕੀਤੀ ਜਾ ਰਹੀ ਪੂਰੀ?
ਬਿਲਕੁਲ ਸਹੀ ਗੱਲ ਹੈ। ਅਸੀਂ ਅੱਜ ਆਪਣੇ ਅੰਦੋਲਨ ਨੂੰ, ਅਸੀਂ ਆਪਣੀ ਮੂਵਮੈਂਟ ਨੂੰ ਉਸ ਪੱਧਰ 'ਤੇ ਨਹੀਂ ਲਿਜਾ ਸਕੇ ਜਿਵੇਂ ਕਿਸਾਨ ਅੰਦੋਲਨ ਸੀ। ਕਿਸਾਨ ਅੰਦੋਲਨ ਦੇ ਜਿੱਤਣ ਦਾ ਸਿਰਫ ਇੱਕੋ ਇੱਕ ਕਾਰਨ ਹੈ, ਉਹ ਜਨ ਅੰਦੋਲਨ ਬਣ ਗਿਆ ਸੀ, ਕਿਸਾਨਾਂ ਦਾ ਨਹੀਂ ਰਿਹਾ ਸੀ। ਹਰ ਬੰਦਾ ਜਿਹੜਾ ਬਿਲਕੁਲ ਨਿਊਟਰਲ ਵੀ ਹੈ, ਜਿਹਦਾ ਕਿਸਾਨੀ ਨਾਲ ਵੀ ਕੋਈ ਸੰਬੰਧ ਨਹੀਂ, ਜ਼ਮੀਨ ਨਾਲ ਵੀ ਕੋਈ ਸੰਬੰਧ ਨਹੀਂ, ਉਹਨਾਂ ਕਾਨੂੰਨਾਂ ਨਾਲ ਕੋਈ ਸੰਬੰਧ ਨਹੀਂ, ਤਾਂ ਵੀ ਉਹ ਹਮਦਰਦੀ ਰੱਖਦਾ ਤਾ। ਔਰ ਹਮਦਰਦੀ ਨਹੀਂ ਇਕੱਲੀ ਰੱਖਦਾ ਤਾ, ਉਹ 'ਚ ਹਿੱਸਾ ਪਾਉਂਦਾ ਤਾ, ਜਿਸ ਤਰ੍ਹਾਂ ਦਾ ਵੀ ਹਿੱਸਾ, ਟਾਈਮ ਦਾ ਹਿੱਸਾ, ਸਰੀਰਕ ਹਿੱਸਾ ਜਾਂ ਪੈਸੇ ਦਾ ਹਿੱਸਾ, ਜਿਸ ਤਰ੍ਹਾਂ ਵੀ ਹੁੰਦਾ ਸੀ ਸਾਡਾ। ਅਸੀਂ ਅਜੇ ਮੈਂ ਸਮਝਦਾ, ਅਸੀਂ ਤਾਂ ਬਹੁਤ ਦੇਰ ਤੇ ਮਹਿਸੂਸ ਕਰਦੇ ਹਾਂ, ਪਰ ਹਰ ਵਾਰੀ ਅਸੀਂ ਕਿਸੇ ਐਕਸ਼ਨ ਤੋਂ ਬਾਅਦ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਅਜੇ ਇਹਨੂੰ ਜਨ ਅੰਦੋਲਨ ਨਹੀਂ ਬਣਾ ਸਕੇ, ਪੂਰੇ ਪੰਜਾਬੀਆਂ ਦਾ, ਇੱਥੇ ਰਹਿਣੇ ਵਾਲਿਆਂ ਦਾ, ਉਹਨਾਂ ਦੇ ਏਜੰਡੇ 'ਤੇ ਨਹੀਂ ਲਿਆ ਸਕੇ, ਉਹਨਾਂ ਦੀ ਮਾਨਸਿਕਤਾ ਦਾ ਹਿੱਸਾ ਨਹੀਂ ਬਣਾ ਸਕੇ। ਅਸੀਂ ਇਸ 'ਚ ਅਸਫਲ ਹਾਂ, ਪਰ ਅਸੀਂ ਅੱਗੇ ਵਾਸਤੇ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਸਾਡੀ ਸਾਨੂੰ ਉਮੀਦ ਹੈ ਵੀ ਰੰਗ ਲਿਆਏਗੀ ਔਰ ਪੰਜਾਬੀ ਜਾਗਣਗੇ। ਇੱਥੇ ਪੰਜਾਬੀ ਅਸੀਂ ਲਾਗੂ ਕਰਵਾ ਕੇ ਹੀ ਹਟਣਾ ਹੈ।
ਤੁਸੀਂ ਪੰਜਾਬੀ ਲੇਖਕਾਂ ਦੇ ਵਿੱਚ ਰਹਿੰਦੇ ਜੇ, ਨਿੱਤ ਦਿਨ ਸਮਾਗਮ ਕਰਦੇ ਜੇ, ਜਦੋਂ ਚੰਡੀਗੜ੍ਹ ਤੁਸੀਂ ਦੇਖਦੇ ਜੇ ਵੀ ਇੱਥੋਂ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ, ਕਿਵੇਂ ਮਹਿਸੂਸ ਕਰਦੇ?
ਦੇਖੋ ਜੀ, ਬਹੁਤ ਦੁੱਖ ਹੁੰਦਾ ਹੈ ਜਾਣ ਕੇ ਕਿ ਇੱਥੇ ਦੀ ਭਾਸ਼ਾ ਜਿਹੜੀ ਅੰਗਰੇਜ਼ੀ ਹੈ, ਪਰ ਜਿਵੇਂ ਮੇਰੇ ਨਾਲ ਜੋਗਾ ਸਿੰਘ ਦੱਸਿਆ ਕਿ ਘਾਟ ਜਿਹੜੀ ਸਾਡੀ ਹੈ, ਸਾਡੇ ਬਹੁਤ ਸਾਰੇ ਜਿਹੜੇ ਸਿੱਖ ਪਰਿਵਾਰ ਵੀ ਨੇ, ਮੈਂ ਦੇਖਦਾ ਉਹਨਾਂ ਦੇ ਘਰ ਦੇ ਵਿੱਚ ਪੰਜਾਬੀ ਅਖਬਾਰ ਵੀ ਨਹੀਂ ਪੜ੍ਹੀ ਜਾਂਦੀ ਔਰ ਉਹਨਾਂ ਨੂੰ ਇਸ ਗੱਲ ਨਾਲ ਨਾ ਕੋਈ ਜ਼ਿਆਦਾ ਲੱਗਦਾ ਸਰੋਕਾਰ ਹੀ ਨਹੀਂ ਹੈ ਕਿ ਜੇ ਪੰਜਾਬੀ ਨਹੀਂ ਪੜ੍ਹੀ ਜਾਂਦੀ ਫਿਰ ਕੀ ਹੋ ਗਿਆ। ਉਹ ਆਪਣੇ ਹੀ ਕਿਸਮ ਦੇ ਇੱਕ ਜੀਵਨ ਦੇ ਵਿੱਚ ਜੀਣਾ ਚਾਹੁੰਦੇ ਹੈ। ਤਾਂ ਮੈਂ ਸਮਝਦਾ ਕਿ ਜਦੋਂ ਤੱਕ ਸਾਡੇ ਆਪਣੇ ਜਿਹੜੇ ਪੰਜਾਬੀ ਭਰਾ ਨੇ ਜਾਂ ਪੰਜਾਬੀ ਬੋਲਣ ਵਾਲੇ, ਪੇਂਡੂ ਪਿਛੋਕੜ ਵਾਲੇ, ਜਦ ਤੱਕ ਉਹ ਪੰਜਾਬੀ ਨਾਲ ਦਿਲੋਂ ਪਿਆਰ ਨਹੀਂ ਕਰਨਗੇ, ਉਦੋਂ ਤੱਕ ਜਿਹੜੀ ਹੈ ਜਿਹੜੀ ਭਾਸ਼ਾ ਸਾਡੀ ਅਣਗੌਲੀ ਰਹੇਗੀ ਔਰ ਅੰਗਰੇਜ਼ੀ ਜਿਹੜੀ ਇਸੇ ਤਰ੍ਹਾਂ ਉਹਦਾ ਗਲਬਾ ਰਹੇਗਾ ਜਿਹੜੀ ਹੈ ਇਸ ਤਰ੍ਹਾਂ ਦੀਆਂ ਭਾਸ਼ਾਵਾਂ।
ਤੁਸੀਂ ਕਹਿੰਦੇ ਜੇ ਵੀ ਦਿਲੋਂ ਜੋੜਨਗੇ ਨਹੀਂ, ਲੱਗਦਾ ਨਾ ਵੀ ਦਿਲ ਤੇ ਤੁਹਾਡੇ ਪੰਜਾਬੀਆਂ ਦੇ ਚੰਡੀਗੜ੍ਹ ਪ੍ਰਸ਼ਾਸਨ ਨੇ ਤੋੜਤੇ ਹੈ। ਜਦੋਂ ਤੁਹਾਡੀ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਹੀ ਅੰਗਰੇਜ਼ੀ ਹੈ, ਜਦੋਂ ਚੰਡੀਗੜ੍ਹ ਦੇ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਪੱਖੀ ਮਾਹੌਲ ਹੀ ਨਹੀਂ ਮਿਲੇਗਾ, ਤੇ ਫਿਰ ਦਿਲ ਟੁੱਟੇ ਨੇ ਕਿ ਤੁਹਾਡੇ ਦਿਲ ਤੋੜਤੇ ਨੇ?
ਨਹੀਂ, ਟੁੱਟੇ ਵੀ ਹੈ ਜੀ, ਤੋੜ ਵੀ ਦਿੱਤੇ, ਦੋਏ ਗੱਲਾਂ ਨੇ। ਪਹਿਲੀ ਗੱਲ ਤਾਂ ਸਰਕਾਰਾਂ ਨੇ ਤੋੜੇ ਨੇ ਕਿ ਸਕੂਲ ਲੈਵਲ ਤੋਂ ਜਿਹੜੀ ਪੰਜਾਬੀ ਭਾਸ਼ਾ ਨਹੀਂ ਪੜ੍ਹਾਈ ਜਾਂਦੀ, ਪਰ ਜਿਨ੍ਹਾਂ ਦੇ ਬੱਚੇ ਪੰਜਾਬੀ ਭਾਸ਼ਾ ਨਹੀਂ ਪੜ੍ਹਦੇ, ਉਹ ਜਿਹੜੇ ਮਾਪੇ ਨੇ ਉਹ ਵੀ ਖਾਸ ਚਿੰਤਤ ਨਹੀਂ ਹੈ ਕਿ ਸਾਡੇ ਬੱਚੇ ਪੰਜਾਬੀ ਕਿਉਂ ਨਹੀਂ ਪੜ੍ਹਦੇ। ਤੋ ਇਸ ਕਰਕੇ ਬੱਚੇ ਵੀ ਜਿਹੜੇ ਹੈ, ਉਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਕੋਈ ਜਿਵੇਂ ਮਾਤਾ ਪਿਤਾ ਉਹਨਾਂ ਨੂੰ ਕਹਿਣਗੇ ਉਹ ਤਾਂ ਉਸ ਤਰ੍ਹਾਂ ਹੀ ਕਰਨਗੇ। ਔਰ ਦੋਨੋਂ ਪਾਸੇ ਹੈ ਨੁਕਸ ਕਿ ਜਿਹੜੇ ਸਾਡੇ ਬੱਚਿਆਂ ਦੇ ਮਾਪੇ ਨੇ, ਉਹ ਮੈਂ ਸਮਝਦਾ ਕੋਈ ਇਸ ਗੱਲ ਲਈ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜੇ ਸਾਡੇ ਬੱਚੇ ਨੇ ਪੰਜਾਬੀ ਨਹੀਂ ਵੀ ਪੜ੍ਹੀ ਤਾਂ ਵੀ ਕੋਈ ਗੱਲ ਨਹੀਂ, ਸਾਡਾ ਬੱਚਾ ਤਾਂ IAS ਬਣੇਗਾ, UPSC test ਲੜੇਗਾ, ਔਰ ਜੋ ਅੰਗਰੇਜ਼ੀ ਜ਼ਿਆਦਾ ਪੜ੍ਹੇ ਤਾਂ ਉਹ ਸਮਝਦੇ ਨੇ ਕਿ ਚੰਗੀ ਗੱਲ, ਅੰਦਰੋਂ ਅੰਦਰੋਂ ਇਹ ਚਾਹੁੰਦੇ ਨੇ ਗੱਲ ਕਿ ਜੇ ਪੰਜਾਬੀ ਨਹੀਂ ਪੜ੍ਹੀ ਤਾਂ ਅੰਗਰੇਜ਼ੀ ਨਾਲ ਸਾਰ ਲੈਣਗੇ। ਇਹ ਗੱਲ।
ਸ਼ਰਨਜੀਤ ਜੀ, ਕੀ ਬਣੂਗਾ? ਤੁਸੀਂ ਇੱਥੋਂ ਦੇ ਜੱਦੀ ਵਸਨੀਕ ਦੇ ਪਿੰਡਾਂ ਦੇ ਲੋਕ ਜੇ, ਸਾਰਾ ਮਾਹੌਲ ਗੈਰ ਪੰਜਾਬੀ ਹੈ, ਭਾਵੇਂ ਭਾਸ਼ਾ ਪੱਖੋਂ ਹੋਵੇ, ਭਾਵੇਂ ਇਹ ਕਲਚਰ ਪੱਖੋਂ ਹੋਵੇ ਤੇ ਭਾਵੇਂ ਇਹ ਸਿਆਸਤ ਪੱਖੋਂ ਹੋਵੇ। ਲੱਗਦਾ ਨਹੀਂ ਵੀ ਤੁਹਾਡੀ ਨਵੀਂ ਜਨਰੇਸ਼ਨ ਜਿਹੜੀ ਨਵੀਂ ਪੌਣ ਜਿਹੜੀ ਹੈ, ਉਹ ਤੇ ਆਪਣੇ ਸੱਭਿਆਚਾਰ ਨਾਲੋਂ ਟੁੱਟ ਰਹੀ ਹੈ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਲੇਕਿਨ ਜਦੋਂ ਇੱਥੇ ਪਿੰਡ ਉਜਾੜੇ ਗਏ ਉਸ ਟਾਈਮ ਤਾਂ ਜਦੋਂ ਇੱਥੋਂ ਉਜੜ ਹੀ ਗਏ ਤਾਂ ਉਹਨਾਂ ਨੂੰ ਬਸਣ ਦੇ ਵਿੱਚ ਹੀ ਇੰਨਾ ਟਾਈਮ ਲੱਗ ਗਿਆ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਆਈ। ਜਦੋਂ ਆ ਕੇ ਦਫ਼ਤਰਾਂ ਦੇ ਵਿੱਚ ਆ ਕੇ ਉਹਨਾਂ ਨੇ ਆਪਣੀ ਕੋਈ ਪੈਰਵਾਈ ਕਰਨੀ ਚਾਹੀ ਤਾਂ ਉਹਨਾਂ ਨੂੰ ਪੰਜਾਬੀ ਤੋਂ ਨਕਾਰਿਆ ਗਿਆ। ਜਿਹੜੇ ਵੀ ਇੱਥੇ ਅਫਸਰ ਬੈਠੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਤਾਂ ਹਿੰਦੀ 'ਚ ਲਿਖ ਕੇ ਦਿਓ, ਸਾਨੂੰ ਅੰਗਰੇਜ਼ੀ 'ਚ ਲਿਖ ਕੇ ਦਿਓ। ਤਾਂ ਜਿਹੜਾ ਬੰਦਾ ਪੰਜਾਬੀ ਪੜ੍ਹਿਆ ਵਾ ਸ਼ੁਰੂ ਤੋਂ, ਜੰਮਿਆ ਪੰਜਾਬ ਦੇ ਵਿੱਚ ਹੈ, ਉਹਨੂੰ ਹਿੰਦੀ ਔਰ ਅੰਗਰੇਜ਼ੀ ਨਹੀਂ ਆਉਂਦੀ। ਉਹਦੇ ਵਾਸਤੇ ਜਦੋਂ ਦਿੱਕਤ ਆਉਣੀ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਫਿਰ ਪੰਜਾਬੀਆਂ ਨੇ ਸੰਘਰਸ਼ ਕਰਨਾ ਸ਼ੁਰੂ ਕੀਤਾ ਕਿ ਸਾਡੀ ਮਾਂ ਬੋਲੀ ਦੇ ਪ੍ਰਤੀ ਵੀ ਸਾਡੀ ਮਾਂ ਬੋਲੀ ਲਾਗੂ ਹੋਣੀ ਚਾਹੀਦੀ ਹੈ। ਤਾਂ ਜਦੋਂ ਉਹ ਜਾਗਰੂਕ ਹੋਏ ਤਾਂ ਹੁਣ ਤੱਕ ਅਸੀਂ ਇਸ ਕੰਮ ਦੇ ਵਿੱਚ ਆ ਰਹੇ ਹਾਂ ਔਰ ਅੱਗੇ ਨਾਲੋਂ ਬਹੁਤ ਅਸੀਂ ਤਰੱਕੀਆਂ 'ਤੇ ਹਾਂ, ਕਿਉਂਕਿ ਜਿਹੜੇ ਅਫਸਰਾਂ ਨੇ ਇੱਥੇ ਆ ਕੇ ਸਾਡੀ ਪੰਜਾਬੀ ਖਤਮ ਕਰਨ ਦੀ ਕੋਸ਼ਿਸ਼ ਕਰੀ ਔਰ ਹਾਲੇ ਵੀ ਉਹਨਾਂ ਦੀ ਜਾਰੀ ਹੈ, ਉਹਨਾਂ ਨੇ ਅੰਗਰੇਜ਼ੀ ਲਾਗੂ ਕਰੀ। ਉਹਨਾਂ ਨੂੰ ਆਪ ਹੀ ਇੱਕ ਲਾਅ ਦੇ ਮੁਤਾਬਕ ਹੈਗਾ ਕਿ ਜਦੋਂ ਵੀ ਕੋਈ ਅਫਸਰ ਕਿਤੇ ਜਾਂਦਾ ਉਹਨੂੰ ਉੱਥੇ ਦੀ ਭਾਸ਼ਾ ਪਹਿਲਾਂ ਸਿੱਖ ਕੇ ਜਾਣੀ ਚਾਹੀਦੀ ਹੈ। ਹੁਣ ਇਹਨਾਂ ਨੇ ਆ ਕੇ ਸਾਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਹਾਂਜੀ ਤੁਸੀਂ ਆਪਣਾ ਲੈਟਰ ਜਿਹੜਾ ਵੀ ਹੈ ਤੁਸੀਂ ਪੰਜਾਬੀ 'ਚ ਦੇ ਦਿਓ, ਅਸੀਂ ਤੁਹਾਨੂੰ ਉਹਦਾ ਜਵਾਬ ਦਵਾਂਗੇ। ਲੇਕਿਨ ਇਹ ਨਹੀਂ ਕਹਿੰਦੇ ਕਿ ਜਵਾਬ ਪੰਜਾਬੀ 'ਚ ਦਵਾਂਗੇ।
ਇਹ ਉਹਨਾਂ ਦੀ ਸੋਚਣ ਦੀ ਗੱਲ ਆ ਗਈ। ਉਹ ਪੰਜਾਬੀ ਨੂੰ ਕਿਉਂ ਦਬਾਉਣਾ ਚਾਹੁੰਦੇ ਹੈ, ਇਹ ਉਹਨਾਂ ਦੀ ਮਾਨਸਿਕਤਾ ਹੈ। ਲੇਕਿਨ ਸਾਡੇ ਜਿਹੜੇ ਪੰਜਾਬੀ ਲੋਕ ਹੈ, ਉਹ ਆਪਣੀ ਮਾਂ ਬੋਲੀ ਨੂੰ ਬਿਲਕੁਲ ਨਹੀਂ ਮਰਨ ਦਊਂਗੇ। ਹਮੇਸ਼ਾ ਉਹਦੇ ਵਾਸਤੇ ਲੜਦੇ ਰਹੇ ਹਾਂ ਔਰ ਲੜਦੇ ਰਹੂੰਗੇ ਔਰ ਅਸੀਂ ਇਹਨੂੰ ਕਾਮਯਾਬ ਕਰਾ ਕੇ ਛੱਡੂਗੇ। 21 ਤਰੀਕ ਦਾ ਪ੍ਰੋਗਰਾਮ ਹੈਗਾ, ਇਹ ਅਸੀਂ ਇਹ ਦਿਖਾਉਣ ਵਾਸਤੇ ਕਰਿਆ ਇਹਨਾਂ ਨੂੰ ਕਿ ਇੱਥੇ ਪੰਜਾਬੀ ਘੱਟ ਗਿਣਤੀ ਨਹੀਂ ਹੈਗੇ। ਪੰਜਾਬੀਆਂ ਦੇ ਵਿੱਚ ਕੋਈ ਸਰਦਾਰ ਜੀ ਜਾਂ ਸਿੱਖ ਭਾਈਚਾਰਾ ਹੀ ਨਹੀਂ ਆਉਂਦਾ, ਇਹਦੇ 'ਚ ਸਾਰੇ ਭਾਈਚਾਰੇ ਆਉਂਦੇ। ਹਿੰਦੂ ਭਾਈਚਾਰਾ ਸ਼ੁਰੂ ਤੋਂ ਜਿਹੜੇ ਇੱਥੇ ਬੈਠੇ ਹਾਂ, ਅਸੀਂ ਇਕੱਠੇ ਹੀ ਰਹੇ ਹਾਂ ਸਾਰੇ, ਤੇ ਪੰਜਾਬੀ ਪੜ੍ਹੇ, ਪੰਜਾਬੀ 'ਚ ਸਾਰੇ ਕੰਮ ਹੁੰਦੇ। ਸਾਡੇ ਤਾਂ ਵਿਆਹਾਂ ਦੇ ਕਾਰਡ ਤੱਕ ਪੰਜਾਬੀ 'ਚ ਹੁੰਦੇ। ਤੇ ਸਾਡੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਬਾਣੀ ਹੈ, ਉਹ ਸਾਡੀ ਗੁਰਮੁਖੀ ਸਾਡੀ ਪੰਜਾਬੀ ਦੇ ਵਿੱਚ ਹੈ। ਜੇ ਅਸੀਂ ਪੰਜਾਬੀ ਦੇ ਵਾਸਤੇ ਨਹੀਂ ਲੜੂਗੇ, ਅਸੀਂ ਤਾਂ ਆਪਣਾ ਸਾਰਾ ਕੁਝ ਗਵਾ ਦੂੰਗੇ। ਜਿਸ ਦੇ ਕੋਲ ਮਾਂ ਹੀ ਨਹੀਂ ਰਹੀ, ਉਹਦੇ ਕੋਲ ਕਿਆ ਰਹਿ ਗਿਆ? ਉਹਦੇ ਕੋਲ ਕੱਖ ਵੀ ਨਹੀਂ ਰਿਹਾ। ਅਸੀਂ ਇਸ ਬੋਲੀ ਨੂੰ ਆਪਣੀ ਲਾਗੂ ਕਰਾਉਣ ਵਾਸਤੇ ਔਰ ਦਫ਼ਤਰੀ ਭਾਸ਼ਾ ਬਣਾਉਣ ਵਾਸਤੇ, ਜੋ ਹੁਣ ਪਹਿਲਾਂ ਸੀ ਇਹ, ਉਸ ਵਾਸਤੇ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਹੈ ਔਰ ਇਸ ਨੂੰ ਜੱਦੋ ਜਹਿਦ ਪੂਰੀ ਅਸੀਂ ਲਗਾਈ ਹੋਈ ਹੈ। ਸਾਰੇ ਬੱਚੇ ਸਾਡੇ ਨਾਲ ਹੈ। ਤੁਸੀਂ ਇਹ ਦੇਖੋ, ਯੂਪੀ ਬਿਹਾਰ ਤੋਂ ਬੱਚੇ ਆ ਕੇ ਵੀ ਇੱਥੇ ਪੰਜਾਬੀ ਪੜ੍ਹ ਕੇ ਬਹੁਤ ਖੁਸ਼ ਹੋ ਰਹੇ ਹੈ ਔਰ ਪੰਜਾਬੀ ਸਿੱਖ ਰਹੇ ਹੈ। ਇਹ ਕਹਿੰਦੇ ਇੱਥੇ ਘੱਟ ਗਿਣਤੀ ਹੈ। ਘੱਟ ਗਿਣਤੀ ਕਿਸ ਤਰ੍ਹਾਂ ਹੋ ਜਾਏਗੀ? ਆਪਣੇ ਘਰ ਦੇ ਵਿੱਚ ਘੱਟ ਗਿਣਤੀ ਪੰਜਾਬੀਆਂ ਦੀ ਕਿਸ ਤਰ੍ਹਾਂ ਹੋ ਜਾਏਗੀ? ਅਸੀਂ ਪੰਜਾਬੀ ਲਾਗੂ ਕਰਾਉਣੀ ਹੈ। 21 ਤਰੀਕ ਨੂੰ ਅਸੀਂ ਇਹਨਾਂ ਨੂੰ ਦਿਖਾ ਦਾਂਗੇ ਜਾ ਕੇ ਕਿ ਹਾਂਜੀ, ਅਸੀਂ ਕਿਆ ਕਰ ਰਹੇ ਹਾਂ। ਔਰ ਹੁਣ ਆ ਰਿਹਾ ਇਲੈਕਸ਼ਨ, ਇਲੈਕਸ਼ਨ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜੀਆਂ ਵੀ ਇਹਨਾਂ ਨੇ ਆਪਣੀਆਂ ਉੱਥੇ ਜ਼ਿੰਮੇਵਾਰੀਆਂ ਲੈਣੀਆਂ ਵੀ ਅਸੀਂ ਇਹ ਕਰਾਂਗੇ, ਇਹ ਕਰਾਂਗੇ, ਅਸੀਂ ਲੀਡਰਾਂ ਨੂੰ ਕਹਿਣਾ ਵੀ ਤੁਸੀਂ ਪੰਜਾਬੀ ਦਾ ਪਾਓ ਵਿੱਚ ਕਿ ਪੰਜਾਬੀਆਂ ਨੂੰ ਲਾਗੂ ਕਰਾਉਂਗੇ ਤੇ ਸਾਡੀ ਦਫ਼ਤਰੀ ਭਾਸ਼ਾ ਜਿਹੜੀ ਉਹ ਪੰਜਾਬੀ ਹੋਣੀ ਚਾਹੀਦੀ ਹੈ। ਇਸ ਵਾਸਤੇ ਅਸੀਂ ਪੂਰ ਜ਼ੋਰ ਲਾਵਾਂਗੇ ਔਰ ਅੱਗੇ ਤੱਕ ਲੜਦੇ ਰਹਾਂਗੇ ਔਰ ਜਿੱਤਾਂਗੇ।
ਬਲਕਾਰ ਸਿੰਘ ਸਿੱਧੂ ਬਹੁਤ ਵੱਡਾ ਨਾਂ, ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦੇ ਪ੍ਰਧਾਨ, ਕੌਮਾਂਤਰੀ ਪੱਧਰ ਤੇ ਨਾਟਕਕਾਰ, ਕੌਮਾਂਤਰੀ ਪੱਧਰ ਤੇ ਭੰਗੜਚੀ। ਪਰ ਜਿਹੜੀ ਧਰਤੀ ਤੇ ਚੰਡੀਗੜ੍ਹ 'ਚ ਰਹਿੰਦਾ ਬਲਕਾਰ ਸਿੰਘ ਸਿੱਧੂ, ਉੱਥੋਂ ਤੇ ਤੁਹਾਡੀ ਮਾਂ ਬੋਲੀ ਨੂੰ ਨਿਕਾਲਾ ਮਿਲਿਆ, ਕਿਵੇਂ ਗੁਜ਼ਾਰਾ ਕਰਦੇ?
ਇਹ ਤਾਂ ਸਾਡਾ ਦੁੱਖ ਆ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਪੰਜਾਬੀਆਂ ਦਾ ਚੰਡੀਗੜ੍ਹੋਂ ਨਿਕਾਲਾ ਮਿਲਿਆ। ਉਹਦੇ ਬੜੇ ਕਾਰਨ ਨੇ। ਇੱਕ ਤਾਂ ਸਾਡਾ ਸਿਆਸੀ ਸਿਸਟਮ ਹੀ ਇੱਦਾਂ ਦਾ ਆ ਵੀ ਜਿਹਦੇ ਵਿੱਚ ਰੁਜ਼ਗਾਰ ਨਾਲ ਸਾਡੀ ਪੰਜਾਬੀ ਭਾਸ਼ਾ ਜੁੜ ਨਹੀਂ ਪਾਈ। ਜੇ ਸਰਕਾਰੀ ਕੰਮਕਾਜ ਪੰਜਾਬੀ 'ਚ ਹੁੰਦਾ ਤਾਂ ਬੱਚੇ 10ਵੀਂ ਪੜ੍ਹਦੇ, 12ਵੀਂ ਪੜ੍ਹਦੇ, BA MA ਕਰਦੇ ਪੰਜਾਬੀ ਦੇ ਵਿੱਚ ਅਤੇ ਬਕਾਇਦਾ ਰੁਜ਼ਗਾਰ ਲੈਂਦੇ ਪੰਜਾਬੀ ਦੇ ਵਿੱਚ। ਲੇਕਿਨ ਉਹ ਸਿਸਟਮ ਦੀ ਦੇਣ ਇਹੋ ਜਿਹੀ ਕਿ ਇਹਨਾਂ ਨੇ 30 ਅਕਤੂਬਰ 1966 ਤੱਕ ਤਾਂ ਜਦੋਂ ਸੀ 31 ਅਕਤੂਬਰ ਤੱਕ ਤਾਂ ਪੰਜਾਬੀ, ਲੇਕਿਨ 1 ਨਵੰਬਰ 1966 ਤੋਂ ਪੰਜਾਬੀ ਨੂੰ ਕਹਿ ਦਿਓ ਵੀ ਨਿਕਾਲਾ ਹੀ ਕਰ ਦਿੱਤਾ, ਦਫ਼ਤਰੀ ਲੈਂਗੁਏਜ ਰਹੀ ਨਹੀਂ, ਅੰਗਰੇਜ਼ੀ ਬਣਾ ਦਿੱਤੀ। ਉਹਦਾ ਅਸਰ ਨਾਲ ਇਹ ਵੀ ਸਕੂਲਾਂ ਕਾਲਜਾਂ ਦੇ ਵਿੱਚ ਵੀ ਪੰਜਾਬੀ ਖਤਮ ਕਰ ਦਿੱਤੀ। ਅਤੇ ਉਹ ਹੁਣ ਇੱਦਾਂ ਆ ਵੀ ਪਹਿਲਾਂ ਤਾਂ ਤਿੰਨ ਜ਼ਬਾਨਾਂ ਪੜ੍ਹਦੇ ਸੀਗੇ ਬੱਚੇ, ਵੀ ਛੇਵੀਂ ਤੱਕ ਮਾਂ ਬੋਲੀ ਵਿੱਚ, ਤੀਜੀ ਕੁ ਤੋਂ ਹਿੰਦੀ ਵੀ ਲੱਗ ਜਾਂਦੀ ਸੀ ਦੂਜੀ ਜ਼ਬਾਨ, ਅਤੇ ਤੀਜੀ ਫਿਰ ਛੇਵੀਂ ਤੋਂ ਅੰਗਰੇਜ਼ੀ ਲੱਗ ਜਾਂਦੀ। ਤਿੰਨੇ ਜ਼ਬਾਨਾਂ ਵਧੀਆ ਚਲੇ ਜਾਂਦੇ ਸੀ। ਲੇਕਿਨ ਜਿਹੜਾ ਸੀਗਾ ਨਾ ਬੇਸ, ਕਿਹਨੂੰ ਕਹਿੰਦੇ ਮੁੱਢ, ਉਹ ਸਾਡਾ ਬਣ ਜਾਂਦਾ ਸੀ ਪੰਜਾਬੀ ਮਾਂ ਬੋਲੀ 'ਚ। ਤੇ ਜੇ ਇੱਕ ਬੋਲੀ 'ਚ ਤੁਹਾਡੀ ਮਾਸਟਰੀ ਹੋ ਗਈ ਨਾ, ਦੂਜੀਆਂ ਭਾਸ਼ਾਵਾਂ ਆਪੇ ਹੀ ਆ ਜਾਂਦੀਆਂ ਸੀਗੀਆਂ। ਲੇਕਿਨ ਇਹ ਇੱਕ ਮੇਨ ਗੱਲ ਆ ਕਿ ਜਿੰਨਾ ਚਿਰ ਰੁਜ਼ਗਾਰ ਦੇ ਨਾਲ ਤੁਹਾਡੀ ਬੋਲੀ ਨਹੀਂ ਜੁੜਦੀ, ਓਨੀ ਦੇਰ ਬੜਾ ਔਖਾ ਹੋ ਜਾਂਦਾ ਆ। ਇਹ ਗੱਲ ਇੱਦਾਂ ਕਿਉਂਕਿ ਹੁਣ
ਪਰ ਚੰਡੀਗੜ੍ਹ ਤੇ ਰੁਜ਼ਗਾਰ ਨਾਲ ਜੁੜਨੀ ਨਹੀਂ, ਜਦੋਂ ਚੰਡੀਗੜ੍ਹ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ, ਤੁਹਾਡੇ ਨਿਆਣਿਆਂ ਨੂੰ ਤੇ ਜਿਹੜੇ ਪੰਜਾਬੀ ਪੜ੍ਹਨ ਵਾਲਿਆਂ ਨੇ ਉਹਨਾਂ ਨੂੰ ਤਾਂ ਨੌਕਰੀ ਨਹੀਂ ਮਿਲਣੀ।
ਇਹੋ ਤਾਂ ਅਸੀਂ ਰੋ ਹੋਰ ਕਿਹੜੀ ਗੱਲੋਂ ਰਹੇ ਹਾਂ, ਅਸੀਂ ਇਹੋ ਕਹਿੰਦੇ ਵੀ ਇਹਨੂੰ ਰੁਜ਼ਗਾਰ ਦੀ ਭਾਸ਼ਾ ਬਣਾਓ, ਸਰਕਾਰੀ ਭਾਸ਼ਾ, ਕੰਮਕਾਜ ਪੰਜਾਬੀ 'ਚ ਹੋਵੇ, ਇਹਨੂੰ ਸਰਕਾਰੀ ਦਰਜਾ ਮਿਲੇ ਬੋਲੀ ਨੂੰ। ਔਰ ਇਹੋ ਹੀ ਨਹੀਂ ਕਿ ਰੁਜ਼ਗਾਰ ਪੈਦਾ ਵੀ ਹੋਣ। ਜਿੱਦਾਂ ਹੁਣ ਸਰਕਾਰ ਨੇ, ਭਾਵੇਂ ਉਹ ਪੰਜਾਬ ਦੀ ਸਰਕਾਰ ਹੈ, ਹਰਿਆਣੇ ਦੀ, ਚੰਡੀਗੜ੍ਹ ਦੀ ਜਾਂ ਕੇਂਦਰ ਦੀ, ਇਹਨਾਂ ਨੇ ਨਵੇਂ ਬੱਚਿਆਂ ਨੂੰ ਹੱਥ ਖੜ੍ਹੇ ਕਰ ਦਿੱਤੇ ਆ ਰੁਜ਼ਗਾਰ ਦੇਣੋਂ। ਤਾਂ ਉਹ ਹੁਣ ਬੱਚੇ ਵਿਚਾਰੇ ਆਈਲੈਟਸ ਵਗੈਰਾ ਕਰਕੇ ਵਿਦੇਸ਼ਾਂ ਜਾਂਦੇ ਆ। ਹੁਣ ਰੋਜ਼ੀ ਰੋਟੀ ਤਾਂ ਚਲਾਉਣੀ ਆ ਨਾ, ਢਿੱਡ ਵੀ ਪਾਲਣਾ, ਅੱਗੇ ਬੱਚੇ ਵੀ ਪਾਲਣੇ ਆ, ਤਾਂ ਉਹ ਪ੍ਰਵਾਸ ਵਿਚਾਰੇ ਕਰ ਰਹੇ ਆ। ਲੇਕਿਨ ਜੇ ਇੱਥੇ ਹੀ ਸਾਨੂੰ ਰੁਜ਼ਗਾਰ ਮਿਲੇ ਸਾਡੀ ਆਪਣੀ ਬੋਲੀ ਦੇ ਵਿੱਚ ਤੇ ਇੱਥੇ ਹੀ ਸਾਰੀ ਗੱਲਬਾਤ ਹੋ ਜਾਵੇ, ਤਾਂ ਫਿਰ ਇਹ ਰੁਕ ਸਕਦਾ ਕੰਮ ਤੇ ਪੰਜਾਬੀ ਨੂੰ ਵੀ ਜਿਹੜਾ ਵਾ ਇੱਕ ਹੁਲਾਰਾ ਮਿਲ ਸਕਦਾ ਹੈ।
ਬਾਬਾ ਸਾਧੂ ਸਿੰਘ ਜੀ, ਤੁਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਜੇ ਪੰਜਾਬੀ ਭਾਸ਼ਾ ਲਈ, ਸਕੂਲਾਂ 'ਚ ਪੰਜਾਬੀ ਭਾਸ਼ਾ ਨੂੰ ਲਿਆਉਣ ਲਈ। ਹੁਣ ਕੀ ਕਰੋਗੇ? ਤੁਹਾਡੇ ਕੋਲ ਜੁਗਤ ਕੀ ਰਹਿ ਗਈ ਆ? ਕਿਵੇਂ ਲਾਗੂ ਕਰਵਾਓਗੇ?
ਦੇਖੋ, ਇਹ ਜਿਹੜੀ ਸਾਡੀ ਮੰਗ ਹੈ, ਇਹ ਸੰਵਿਧਾਨਕ ਮੰਗ ਹੈ ਔਰ ਪੂਰਾ ਹੱਕ ਹੈ। ਕਿਉਂ ਬੋਲੀ ਜਿਹੜੀ ਹੈ ਉਹ ਧਰਮ ਕੀ ਜਾਂ ਜਾਤ ਕੀ ਔਰ ਹੋਰ ਨਹੀਂ ਹੁੰਦੀ, ਉਹ ਇੱਕ ਖਿੱਤੇ ਕੀ ਬੋਲੀ ਹੈ। ਔਰ ਇਹ ਚੰਡੀਗੜ੍ਹ ਪੰਜਾਬ ਕੀ ਰਾਜਧਾਨੀ ਬਣੀ ਹੈ। ਪੰਜਾਬੀ ਇੱਥੇ ਤੇ ਜਿਹੜੀ ਕੱਢੀ ਗਈ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਜਦ ਆਪਣਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਇਹਨਾਂ ਦੀਆਂ ਖਬਰਾਂ ਆ ਰਹੀਆਂ ਵੀ ਹਰੇਕ ਖੇਤਰ ਕੀ ਬੋਲੀ ਕੇ ਵਿੱਚ ਕੰਮਕਾਰ ਹੋਣਾ ਚਾਹੀਦਾ ਔਰ ਬੋਲਚਾਲ ਅਫਸਰਾਂ ਕੀ ਉਹਨਾਂ ਕੋਲ ਖੇਤਰੀ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ। ਪਰ ਇਹ ਸਮਝ ਨਹੀਂ ਆ ਰਹੀ ਵੀ ਉੱਪਰਲੇ ਦਿਲ ਤੇ ਕਹਿ ਰਹੇ ਕਿ ਆ ਅਸਲ ਵਿੱਚ ਕਹਿ ਰਹੇ। ਜੇ ਅਸਲ ਵਿੱਚ ਕਹੇਂ ਤਾਂ ਕਿਆ ਜ਼ਰੂਰਤ ਹੈ ਇਹਨਾਂ ਅਫਸਰਾਂ ਕੀ ਵੀ ਇਸ ਤਰ੍ਹਾਂ ਖੇਤਰੀ ਭਾਸ਼ਾ ਨਾ ਲਾਗੂ ਕਰੇ। ਸਭ ਤੋਂ ਬੜਾ ਧੱਕਾ ਇਹ ਹੈ ਕਿ ਜਿਹੜੀ ਪ੍ਰਸ਼ਾਸਨਿਕ ਭਾਸ਼ਾ ਉਰੇ ਅੰਗਰੇਜ਼ੀ ਕਰੀ ਵੀ ਹੈ। ਅੰਗਰੇਜ਼ੀ ਦਾ ਤਾਂ ਮਤਲਬ ਹੀ ਨਹੀਂ ਬਣਦਾ। ਜਿੰਨੀਆਂ ਜਾਨਾਂ ਕੁਰਬਾਨੀਆਂ ਹੋਈਆਂ ਅੰਗਰੇਜ਼ਾਂ ਨੂੰ ਕੱਢਣੇ ਵਾਸਤੇ, ਉਹ ਤਾਂ ਇਹ ਭੁੱਲੀ ਬੈਠੇ।
ਇਹਨਾਂ ਨੂੰ ਉੱਪਰ ਤੇ ਵੀ ਦਬਾਅ ਜਿਹੜਾ ਹੋਣਾ ਚਾਹੀਦਾ ਉਹ ਹੈ ਨਹੀਂ। ਮੈਂ ਤਾਂ ਇਹ ਕਹੂੰਗਾ ਵੀ ਇਹ ਖੇਤਰੀ ਭਾਸ਼ਾ ਜਾਣਦੇ ਹੀ ਨਹੀਂ ਆਪ, ਜਾਂ ਤਾਂ ਇਹਨੇ ਮਾਰੇ ਪਰ ਧੱਕਾ ਕਰਿਆ ਵਾ, ਉਹ ਧੱਕਾ ਮਾਤੇ ਸਹਿਣ ਨਹੀਂ ਹੁੰਦਾ। ਕਿਉਂ? ਨਾ ਤਾਂ ਹਮਾਰੇ ਬੱਚਿਆਂ ਨੂੰ ਨੌਕਰੀ ਮਿਲਣੀ ਹੈ, ਨਾ ਕੋਈ ਰੁਜ਼ਗਾਰ ਕਿਸੇ ਤਰ੍ਹਾਂ ਦਾ ਵੀ, ਨਾ ਪੜ੍ਹਾਈ ਵਿੱਚ ਕੋਈ, ਨਾ ਇਹਨਾਂ ਨੇ ਜਿਹੜੇ ਉੱਜੜੇ ਹੈ ਗਰਾਉਂ ਉਹਨਾਂ ਵਾਸਤੇ ਕੋਈ ਰਿਜ਼ਰਵੇਸ਼ਨ ਰੱਖੀ ਹੈ। ਇਹ ਸਭ ਸੋਚੀ ਸਮਝੀ ਵੀ ਸਾਜ਼ਿਸ਼ ਹੈ। ਮੈਂ ਆਪਣੇ ਮਨ 'ਤੇ ਕਹਿ ਰਿਹਾ ਵੀ ਇਸਕੇ ਵਿੱਚ ਭਲਾ ਤਾਂ ਹੀ ਹੋਊਗਾ ਜੇ ਮਾਰੀ ਇਹ ਸੁਣਾਈ ਹੋਊਗੀ, ਔਰ ਕੋਈ ਤੁਕੇ ਨਹੀਂ ਬਣਦੀ ਵੀ ਇੱਥੇ ਅੰਗਰੇਜ਼ੀ ਭਾਸ਼ਾ, ਇਹ ਤਾਂ ਸਾਰੇ ਹਿੰਦੁਸਤਾਨ ਵਿੱਚ ਵੀ ਨਹੀਂ ਤੁਕ ਬਣਦੀ ਵੀ ਕਿਤੇ, ਔਰ ਹੈ ਵੀ ਨਹੀਂ। ਸਭ ਖੇਤਰਾਂ ਕੇ ਵਿੱਚ, ਯੂਟੀ ਦੇ ਵਿੱਚ, ਸੂਬਿਆਂ ਕੇ ਵਿੱਚ ਆਪਣੀ ਖੇਤਰੀ ਭਾਸ਼ਾ ਚੱਲ ਰਹੀ ਹੈ, ਚੰਡੀਗੜ੍ਹ ਛੱਡ ਕੇ ਸਿਰਫ। ਇੱਥੇ ਪਤਾ ਨਹੀਂ ਕਿਉਂ ਧੱਕਾ ਮਾਰੀ ਗੱਲ ਹੋ ਰਿਹਾ। ਇਸ ਧੱਕੇ ਨੂੰ ਰੋਕਣੇ ਵਾਸਤੇ ਹਮਾਰਾ ਸਾਰਾ ਸੰਘਰਸ਼ ਹੈ। ਬਾਕੀ ਲੜੂੰਗੇ, ਲੜਦੇ ਆ ਰਹੇ ਹਾਂ। ਬੜਾ ਅਸਰ ਇਹ ਪੈ ਰਿਹਾ, ਜਿਹੜਾ ਪ੍ਰਸ਼ਾਸਨਿਕ ਭਾਸ਼ਾ ਇਹ ਹੈ ਨਹੀਂ, ਪੰਜਾਬੀ ਰੱਖੀ ਨਹੀਂ, ਲੋਕਾਂ ਕੇ ਮਨ ਮਾ ਦਹਿਸ਼ਤ ਹੋ ਗਈ ਵੀ ਪੰਜਾਬੀ ਪੜ੍ਹ ਕੇ ਮੈਨੂੰ ਬਣਨਾ ਹੀ ਕੁਛ ਨਹੀਂ, ਡਰ ਪੈਦਾ ਹੋ ਗਿਆ। ਪਰ ਇਹ ਇਹਨਾਂ ਨੂੰ ਕਰਨਾ ਪੈਣਾ, ਇਹ ਸੰਵਿਧਾਨਕ ਹੱਕ ਹੈ। ਇਸਕੇ ਵਿੱਚ ਕੋਈ ਝੂਠੀ ਗੱਲ ਨਹੀਂ, ਸਭ ਸੱਚਾਈ ਹੈ, ਸੱਚਾਈ ਹੈ। ਔਰ ਭਾਰਤ ਸਰਕਾਰ ਨੂੰ ਇਹ ਜਦ ਗੱਲਾਂ ਮਾਰੀਆਂ ਜਾ ਰਹੀਆਂ, ਜਦ ਇਨਕਾ ਮਨ ਸਾਫ਼ ਹੋਊਗਾ ਤਾਂ ਇਹ ਉਰੇ ਜ਼ਰੂਰ ਇਸ ਤਰ੍ਹਾਂ ਲਾਗੂ ਹੋਊਗਾ।
ਚਲੋ ਆਸ ਕਰਦੇ ਹਾਂ। ਸੁਖਜੀਤ ਜੀ, ਅੱਜ ਤੁਸੀਂ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਹੁਣਾਂ ਨੂੰ ਮੈਮੋਰੰਡਮ ਦਿੱਤਾ, ਉਹਨਾਂ ਨੇ ਕੀ ਹੁੰਗਾਰਾ ਦਿੱਤਾ?
ਦੇਖੋ, ਹਰੇਕ ਕਿਸੇ ਕੋਲ ਵੀ ਆਪੇ ਜਾਂਦੇ, ਉਹਨਾਂ ਨੇ ਸਾਰੇ ਸਾਨੂੰ ਵਿਸ਼ਵਾਸ ਹੀ ਦਵਾਉਂਦੇ ਆ ਅਤੇ ਉਹਨਾਂ ਨੇ ਵੀ ਵਧੀਆ ਵਿਸ਼ਵਾਸ ਦਵਾਇਆ ਵੀ ਹਾਂ, ਜਿਹੜੇ ਕੰਮ ਲੀਡਰਾਂ ਨੇ ਅੱਜ ਤੱਕ ਜਿਸ ਨੂੰ ਮੁੱਦੇ ਬਣਾ ਕੇ, ਮੈਨੂੰ ਵਧੀਆ ਗੱਲ ਰੱਖੀ ਵੀ ਅੱਜ ਤੱਕ ਮੁੱਦੇ ਬਣਾਉਂਦੇ ਆਏ ਆ, ਪਰ ਮੁੱਦਿਆਂ ਦਾ ਹੱਲ ਕਿਸੇ ਨੇ ਨਹੀਂ ਕਰਿਆ। ਵਾਕਈ ਜੇ ਸਾਡਾ ਮੁੱਦਾ, ਕਿਉਂਕਿ ਬਹੁਤ ਵੱਡਾ ਮੁੱਦਾ ਹੈ ਔਰ ਪੰਜਾਬ ਦਾ ਵੱਡਾ ਮੁੱਦਾ ਹੈ, ਜੇ ਕਿਤੇ ਚੰਡੀਗੜ੍ਹ ਦੀ ਗੱਲ ਇਹ ਸ਼ੁਰੂ ਹੋ ਜੇ ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਇੱਥੇ ਪੰਜਾਬੀ ਲਾਗੂ ਹੋਊਗੀ। ਸਾਨੂੰ ਆਸ ਹੈ, ਵਿਸ਼ਵਾਸ ਹੈ, ਵਿਸ਼ਵਾਸ ਨਾਲ ਅਸੀਂ ਲੀਡਰਾਂ ਨੂੰ, ਅਫਸਰਾਂ ਨੂੰ ਅਜੇ ਵੀ ਮਿਲ ਰਹੇ ਹਾਂ। ਅਸੀਂ ਕਿਸੇ ਤੋਂ ਨਾਤਾ ਨਹੀਂ ਤੋੜਿਆ, ਪਰ ਕਦੇ ਇਹ ਸਮਾਂ ਨਾ ਆ ਜਾਏ ਵੀ ਚੰਡੀਗੜ੍ਹ ਦੇ ਪੰਜਾਬੀ ਲੋਕ ਕਿਤੇ ਇਹਨਾਂ ਤੋਂ ਜਾਣਾ ਹੀ ਛੱਡ ਦੇ ਅਤੇ ਚੌਂਕਾਂ 'ਤੇ ਆ ਕੇ ਬੈਠ ਜਾਣ, ਉਹ ਸਮਾਂ ਨਾ ਬਣੇ। ਇਸ ਕਰਕੇ ਸਾਨੂੰ ਸਰਕਾਰ ਨੂੰ ਵੀ ਅਪੀਲ ਹੈ ਅਤੇ ਅੱਗੇ ਸਾਨੂੰ ਜਿੰਨੇ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਆਪ ਹੈ, ਅਤੇ ਉਹਨਾਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੇ ਆਪਣੇ ਮੈਨੀਫੈਸਟੋ 'ਚ ਜੇ ਤੁਸੀਂ ਪੰਜਾਬੀ ਨੂੰ ਰੱਖੋਗੇ ਤਾਂ ਤੁਸੀਂ ਵੋਟਾਂ ਲੈਣ ਆਇਓ, ਨਹੀਂ ਪੰਜਾਬੀ ਇਸ ਵਾਰੀ ਤੁਹਾਨੂੰ ਜਵਾਬ ਦੇਣ ਦੀ ਤਿਆਰੀ 'ਚ ਹੈ।
ਮੈਂ ਇਹੀ ਸਵਾਲ ਕਰਨ ਲੱਗਾ ਸੀ ਵੀ ਚੰਡੀਗੜ੍ਹ ਪੰਜਾਬੀ ਮੰਚ ਨੇ ਕੋਈ ਰਣਨੀਤੀ ਬਣਾਈ ਹੈ ਵੀ ਜਦੋਂ ਇਹ ਐਰਕੀ ਵੋਟਾਂ ਮੰਗਣ ਆਉਣਗੇ ਤੇ ਉਹਨਾਂ ਨੂੰ ਕੀ ਸਵਾਲ ਕਰੋਗੇ, ਕੀ ਉਹਨਾਂ ਨੂੰ ਦਿਖਾਓਗੇ?
ਬਿਲਕੁਲ, ਸਾਡੀ ਪਹਿਲੀ ਡਿਮਾਂਡ ਇਹ ਹੈ ਵੀ ਆਪਣੇ ਮੈਨੀਫੈਸਟੋ ਜਦੋਂ ਤੱਕ ਇਹ ਪੰਜਾਬੀ ਨੂੰ ਨਹੀਂ ਰੱਖਦੇ ਵੀ ਹਾਂ ਅਸੀਂ ਪੰਜਾਬੀ ਚੰਡੀਗੜ੍ਹ 'ਚ ਲਾਗੂ ਕਰਾਉਂਗੇ, ਤਾਂ ਤਾਂ ਅਸੀਂ ਇਹਨਾਂ ਬਾਰੇ ਕੁਝ ਸੋਚਾਂਗੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਸੋਚ ਲੈਣ। ਅਸੀਂ ਕੋਈ ਐਸੀ ਰਾਜਨੀਤੀ ਜਿਹੜੀ ਕਿਸਾਨ ਅੰਦੋਲਨ 'ਚ ਮੌਜੂਦਾ ਸਰਕਾਰ ਦੇ ਲੀਡਰਾਂ ਨੂੰ ਦੇਖਣੀ ਪਈ ਹੈ, ਤਾਂ ਇਹ ਸਾਰਿਆਂ ਨੂੰ ਨਾ ਦੇਖਣੀ ਪਏ। ਸੋ ਕਿਉਂਕਿ ਸਮੇਂ ਇਹੋ ਜਿਹੇ ਬਣਦੇ ਆਏ ਆ ਪੰਜਾਬ 'ਚ ਵੀ, ਆਪਾਂ ਦੇਖਿਆ ਵੀ ਲੋਕ ਲੀਡਰਾਂ ਨੂੰ ਭਜਾ ਦਿੰਦੇ ਸੀ, ਪਿੱਛੇ ਲੱਗ ਜਾਂਦੇ। ਪੰਜਾਬੀ ਉਹ ਕੌਮ ਹੈ ਔਰ ਪੰਜਾਬੀ ਜਾਗਣਗੇ ਔਰ ਦੇਖਿਓ ਇਹਨਾਂ ਨੂੰ ਦੜਾਣਗੇ ਜਿਹੜੇ ਵੀ ਆਪਣੀ ਮੈਨੀਫੈਸਟੋ 'ਚ ਪੰਜਾਬੀ ਨੂੰ ਨਹੀਂ ਪਾਉਣਗੇ।
ਸੋ ਤੁਸੀਂ ਸੁਣਿਆ, ਖਾਸ ਕਰਕੇ ਬਾਬਾ ਸਾਧੂ ਸਿੰਘ ਹੋਣਾਂ ਨੇ ਅੱਜ ਵੀ ਉਹ ਜਿਹੜੀ ਸਥਿਤੀ 'ਚ ਖੜ੍ਹੇ ਨੇ, 57 ਸਾਲਾਂ ਤੋਂ ਜਿਹੜੇ ਉਹਨਾਂ ਨੂੰ ਧੱਕੇ ਪੈ ਰਹੇ ਨੇ, ਉਹ ਕਹਿੰਦੇ ਅਸੀਂ ਲੜਾਂਗੇ ਤੇ ਜਿੱਤਾਂਗੇ। ਸ਼ੀਸ਼ਾ ਬੋਲਦਾ ਸੱਚ।